Punjab ਦੇ 7 ਜ਼ਿਲ੍ਹੇ ਇਸ ਵੇਲੇ ਹੜ੍ਹ ਦੀ ਮਾਰ ਝੇਲ ਰਹੇ ਨੇ। ਪਾਣੀ ਦੀ ਆਮਦ ਲਗਾਤਾਰ ਡੈਮਾਂ ਵੱਲ ਨੂੰ ਵਧਦੀ ਨਜ਼ਰ ਆ ਰਹੀ ਹੈ, ਕਿਉਂਕਿ ਪਹਾੜੀ ਇਲਾਕਿਆਂ ਦੇ ਵਿੱਚ ਬਾਰਿਸ਼ ਜਿਹੜੀ ਹੈ ਲਗਾਤਾਰ ਜਾਰੀ ਹੈ ਔਰ ਇਸ ਦਾ ਅਸਰ ਪੰਜਾਬ ਦੇ ਹੇਠਲੇ ਇਲਾਕਿਆਂ ਦੇ ਵਿੱਚ ਪੈਂਦਾ ਨਜ਼ਰ ਆ ਰਿਹਾ। ਔਰ 7 ਜ਼ਿਲ੍ਹੇ ਬਾੜ੍ਹ ਦੀ ਮਾਰ ਝੇਲ ਰਹੇ ਨੇ, ਹੜ੍ਹ ਆਏ ਹੋਏ ਨੇ। ਹਾਲਾਂਕਿ ਸਰਕਾਰ ਦੀ ਫੌਰੀ ਤੌਰ ਤੇ ਕੋਸ਼ਿਸ਼ ਜ਼ਰੂਰ ਹੈ ਕਿ ਲੋਕਾਂ ਨੂੰ ਬਚਾਇਆ ਜਾਏ, ਉਹਨਾਂ ਨੂੰ ਰਾਹਤ ਸਮੱਗਰੀ ਮੁਹੱਈਆ ਕਰਾਈ ਜਾਏ, ਲੇਕਿਨ ਹਜੇ ਵੀ ਖਤਰਾ ਟਲਦਾ ਹੋਇਆ ਨਜ਼ਰ ਨਹੀਂ ਆ ਰਿਹਾ। ਕੈਬਨਿਟ ਮਿਨਿਸਟਰ Barinder Goyal ਸਾਡੇ ਨਾਲ ਨੇ, ਗੱਲਬਾਤ ਕਰਨਾ। ਗੋਇਲ ਸਾਹਿਬ, ਕਿਸ ਤਰ੍ਹਾਂ ਦੀ ਸਿਚੁਏਸ਼ਨ ਹੈ? ਪਾਣੀ ਦੀ ਆਮਦ ਰੁਕਣ ਦਾ ਨਾਂ ਨਹੀਂ ਲੈ ਰਹੀ, ਹਜੇ ਵੀ ਕ੍ਰਿਟੀਕਲ ਕੰਡੀਸ਼ਨ ਬਣੀ ਹੋਈ ਹੈ, ਡੈਮ ਹਜੇ ਵੀ ਖਤਰੇ ਦੇ ਨਿਸ਼ਾਨ ਦੇ ਕੋਲ ਨੇ।
ਬਿਲਕੁਲ, ਡੈਮਾਂ ਦੀ ਹਾਲਤ ਇਸੇ ਤਰ੍ਹਾਂ ਹੈ, ਡੈਮ ਖਤਰੇ ਦੇ ਨਿਸ਼ਾਨ ਦੇ ਨੇੜੇ ਨੇ ਤੇ ਪਾਣੀ ਦੀ ਆਮਦ ਕਿਤੇ ਘਟੀ ਹੈ। ਪੌਂਗ ਡੈਮ ਦੇ ਵਿੱਚ ਜ਼ਿਆਦੇ ਹੈ, ਭਾਖੜਾ ਡੈਮ ਦੇ ਵਿੱਚ ਆਮਦ ਘਟੀ ਹੈ ਤੇ ਰਣਜੀਤ ਸਾਗਰ ਡੈਮ ਦੇ ਵਿੱਚ ਵੀ ਆਮਦ ਘਟੀ ਹੈ। ਤੇ ਬਾਕੀ ਪਾਣੀ ਇਕੱਲੇ ਡੈਮਾਂ 'ਤੇ ਤਾਂ ਹੁਣ ਡਿਪੈਂਡੈਂਟ ਨਹੀਂ ਰਿਹਾ, ਹੁਣ ਤਾਂ ਪਾਣੀ ਪਤਾ ਹੀ ਨਹੀਂ ਕਿੱਥੋਂ ਕਿੱਥੋਂ ਆ ਰਿਹਾ। ਜੰਮੂ ਕਸ਼ਮੀਰ ਦੀਆਂ ਜਿਹੜੀਆਂ ਖੱਡਾਂ ਨੇ ਉੱਥੋਂ ਵੀ ਆ ਰਿਹਾ, ਹਿਮਾਚਲ ਦਿਆਂ ਤੋਂ ਵੀ ਆ ਰਿਹਾ, ਉੱਝ ਦਰਿਆ ਤੋਂ ਵੀ ਆ ਰਿਹਾ, ਸਾਰੇ ਪਾਸੋਂ ਪਾਣੀ ਆ ਰਿਹਾ। ਹੁਣ ਤਾਂ ਕੋਈ ਗਿਣਤੀ ਮਿੰਤੀ ਹੈ ਹੀ ਨਹੀਂ ਵੀ ਪਾਣੀ ਕਿੱਥੋਂ ਕਿੱਥੋਂ ਆ ਰਿਹਾ। ਸੋ ਪਾਣੀ ਆਈ ਜਾ ਰਿਹਾ ਤੇ ਹਾਲਤ ਮਤਲਬ ਖਰਾਬ ਹੀ ਨੇ ਸੱਤ ਜ਼ਿਲ੍ਹਿਆਂ ਦੇ ਵਿੱਚ।
ਯਾਨੀ ਜਿਹੜੇ ਬੰਦੋਬਸਤ ਕੀਤੇ ਹੋਏ ਸੀ ਕਿ ਇੱਥੇ ਅਗਰ ਬੰਦ ਟੁੱਟਦਾ ਹੈ ਤੇ ਉਹ ਬੰਦ ਮਜ਼ਬੂਤ ਕੀਤੇ, ਹੁਣ ਬੰਦਾਂ ਦੇ ਉੱਪਰੋਂ ਪਾਣੀ ਨਿਕਲ ਰਿਹਾ, ਇਸ ਤਰ੍ਹਾਂ ਦੀ ਸਿਚੁਏਸ਼ਨ ਬਣੀ ਹੋਈ ਹੈ।
ਬਿਲਕੁਲ ਬਿਲਕੁਲ, ਜਿੰਨੇ ਬੰਦ ਅਸੀਂ 2023 ਦੇ ਵਿੱਚ ਅਸੀਂ ਮਹਿਸੂਸ ਕੀਤਾ ਤੇ ਅਸੀਂ ਦੇਖਿਆ ਤੀ ਕਿ ਜਿੱਥੇ ਵੀ ਕਿਤੇ ਬੰਨ ਕਮਜ਼ੋਰ ਨੇ ਜਾਂ ਜਿਹੜੀ ਚੀਜ਼ ਕਰਨ ਦੀ ਲੋੜ ਸੀ, ਕਿਤੇ ਰਿਵੈਟਮੈਂਟ ਦੀ ਜ਼ਰੂਰਤ ਸੀ, ਕਿਤੇ ਸਪਰਸ, ਕਿਤੇ ਸਟੱਡਾਂ ਦੀ ਜ਼ਰੂਰਤ ਸੀ, ਜੋ ਚੀਜ਼ ਦੀ ਜ਼ਰੂਰਤ ਸੀ ਅਸੀਂ ਕਰਕੇ ਦਿੱਤੀ ਸੀ। ਤੇ ਇਸ ਚੀਜ਼ ਦੀ ਤਸੱਲੀ ਹੈ ਕਿ ਪਾਣੀ ਬੰਨਾਂ ਦੇ ਅੰਦਰ ਰਿਹਾ ਤਾਂ ਕੋਈ ਬੰਨ ਨਹੀਂ ਟੁੱਟਿਆ। ਫਿਰ ਜਦੋਂ ਪਾਣੀ ਬੰਨਾਂ ਦੇ ਉੱਪਰ ਦੀ ਹੋ ਗਿਆ ਤਾਂ ਫਿਰ ਕੁਝ ਕੀਤਾ ਨਹੀਂ ਜਾ ਸਕਿਆ। ਸੋ ਪਾਣੀ ਬੰਨਾਂ ਦੇ ਉੱਪਰ ਦੀ ਓਵਰਫਲੋ ਹੋ ਗਏ ਕਿ ਪਾਣੀ ਇੰਨਾ ਅੱਜ ਤੱਕ ਪੰਜਾਬ ਦੇ ਇਤਿਹਾਸ ਦੇ ਵਿੱਚ ਕਦੀ ਆਇਆ ਹੀ ਨਹੀਂ ਜਿਹੜਾ ਪਾਣੀ ਹੁਣ ਆਇਆ ਸੀ। ਸੋ ਇਸ ਕਰਕੇ ਸਾਰੇ ਪ੍ਰਬੰਧ ਵੀ ਧਰੇ ਧਰਾਏ ਰਹਿ ਗਏ।
ਰੈਸਕਿਊ ਵੇਖ ਰਹੇ ਨੇ ਹਰ ਕੋਈ, ਲੋਕ ਵੇਖ ਰਿਹਾ, ਸਰਕਾਰ ਦੇ ਰੈਸਕਿਊ ਦੇਖ ਰਹੇ ਨੇ, ਐਨਜੀਓ ਦੇ ਰੈਸਕਿਊ ਦੇਖ ਰਹੇ ਨੇ, ਲੇਕਿਨ ਮਾਧੋਪੁਰ ਦੇ ਵਿੱਚ ਜੋ ਹੋਇਆ, ਡੈਮ ਟੁੱਟਿਆ, ਉਸ ਨੂੰ ਲੈ ਕੇ ਸਿੱਧੇ ਸਵਾਲ ਖੜੇ ਕੀਤੇ ਜਾ ਰਹੇ ਨੇ। ਕਹਿੰਦੇ ਮਾਨਵੀ ਨੈਗਲੀਜੈਂਸੀ ਹੈ ਜਿਸ ਕਰਕੇ ਬੰਦ ਟੁੱਟਿਆ, ਕਹਿੰਦੇ ਓਵਰਫਲੋ ਹੋਇਆ, ਗੇਟ ਨਹੀਂ ਖੋਲੇ ਗਏ, ਪ੍ਰੋਪਰ ਢੰਗ ਦੇ ਨਾਲ ਮੇਨਟੇਨੈਂਸ ਨਹੀਂ ਹੋਈ ਉਨ ਗੇਟਾਂ ਦੀ, ਅਗਰ ਮੇਨਟੇਨੈਂਸ ਹੋਈ ਹੁੰਦੀ ਤੇ ਸ਼ਾਇਦ ਆਹ ਸਿਚੁਏਸ਼ਨ ਨਾ ਬਣਦੀ।
ਦੇਖੋ, ਸਭ ਕੁਝ ਹੋਇਆ, ਇਹ ਹੁਣ ਕਿਸ ਤਰ੍ਹਾਂ ਕਿਹਾ ਜਾਵੇ, ਆ ਮੇਰੇ ਕੋਲੇ ਸਾਰਾ ਰਿਕਾਰਡ ਆ। ਡੈਮ ਨਹੀਂ ਟੁੱਟਿਆ, ਗੇਟ ਟੁੱਟੇ ਆ।
ਜੀ।
ਜਿਹੜੇ ਪਾਣੀ ਛੱਡਣ ਪਿੱਛੇ ਅਸੀਂ ਖੋਲ੍ਹਦੇ ਹਾਂ, ਪਾਣੀ ਕਿੱਧਰ ਕੱਢਣਾ ਨਹੀਂ ਕੱਢਣਾ ਉਹ ਸਾਰਾ ਕੰਟਰੋਲ ਹੁੰਦਾ।
ਜੀ।
ਹੁਣ ਡੈਮ ਉਹਨਾਂ ਦੀ ਗੇਟਾਂ ਦੀ ਰਿਪੇਅਰ ਵੀ ਹੁੰਦੀ ਰਹਿੰਦੀ ਹੈ, ਅਸੀਂ ਉਹ 'ਤੇ ਰਿਵਿਊ ਵੀ ਕਰਦੇ ਰਹਿੰਦੇ ਹਾਂ। ਉਹਦਾ 24 ਦੇ ਵਿੱਚ ਰਿਵਿਊ ਹੋਇਆ ਕਿ ਇਹਨਾਂ ਡੈਮਾਂ ਜਿਹੜੇ ਗੇਟ ਨੇ, ਇਹਨਾਂ ਦਾ ਸਹੀ ਕੀਤਾ ਜਾਵੇ ਜਾਂ ਇਹਨਾਂ ਦੀ ਚੈੱਕ ਕਰਾਇਆ ਜਾਵੇ। ਸੋ ਉਹਨਾਂ ਨੂੰ ਚੈੱਕ ਕਰਾਉਣ ਦੇ ਲਈ ਅਸੀਂ ਬਕਾਇਦਾ ਟੈਂਡਰ ਲਾਇਆ ਕਿ ਇਹਦੀ ਹਰ ਤਰੀਕੇ ਦੇ ਨਾਲ ਸਟਰਕਚਰ ਨੇ, ਪਿੱਲਰ ਨੇ ਤੇ ਉਹਨਾਂ ਦੀ ਸਟਰੈਂਥਨਿੰਗ ਹੈ, ਸਭ ਕੁਝ। ਉਹਦੇ ਲਈ 22,72,000 ਰੁਪਏ ਦਾ ਅਸੀਂ ਟੈਂਡਰ ਲਾਇਆ ਤੇ ਉਹ ਟੈਂਡਰ ਸੀ ਜਿਹੜਾ ਲੱਗਿਆ, ਉਹ ਟੈਂਡਰ ਲਾਇਆ ਸੀ ਸਾਨੇ 13/3 ਨੂੰ 2024 ਨੂੰ ਟੈਂਡਰ ਲਾਇਆ, 5/4/2024 ਨੂੰ ਟੈਂਡਰ ਖੁੱਲ੍ਹਿਆ ਤੇ ਉਹਨੇ ਰਿਪੋਰਟ ਦਿੱਤੀ ਸੀ ਜਿਹੜੀ 26/12/2024 ਨੂੰ ਰਿਪੋਰਟ ਦਿੱਤੀ ਕਿ ਇਹ ਗੇਟ ਨੇ ਬਿਲਕੁਲ ਸਹੀ ਨੇ, 6,25,000 ਕਿਊਸਿਕ ਪਾਣੀ ਇਹ ਝੱਲ ਸਕਦੇ ਆ। ਉਹ ਰਿਪੋਰਟ ਦੇਤੀ। ਹੁਣ ਜਦੋਂ ਰਿਪੋਰਟ ਇੱਕ ਕੰਪਨੀ ਨੇ ਦੇਤੀ, then ਸਾਡੇ ਤਾਂ ਰਿਲਾਈ ਕਰਨਾ ਹੀ ਹੈ ਸਾਨੇ ਉਸ 'ਤੇ। ਸੋ ਅਸੀਂ ਉਹ 'ਤੇ ਰਿਲਾਈ ਕਰ ਗਏ, ਬਟ ਅਨਫੋਰਚੂਨੇਟਲੀ ਉਹ 2 ਲੱਖ ਕਿਊਸਿਕ ਪਾਣੀ ਵੀ ਨਹੀਂ ਝੱਲ ਸਕੇ, ਉਹ ਗੇਟ ਟੁੱਟ ਗਏ। ਸਾਡਾ ਇੱਕ ਬੰਦਾ ਵੀ, ਸਾਡਾ EMPLOYEE, ਬੜਾ ਦੁੱਖ ਹੈ, ਉਹ ਵੀ ਇਸ ਦੇ ਵਿੱਚ ਰੁੜ ਗਿਆ। ਬਾਕੀ ਲੋਕਾਂ ਨੂੰ, 45 ਲੋਕਾਂ ਨੂੰ ਰੈਸਕਿਊ ਕੀਤਾ, ਏਅਰ ਲਿਫਟ ਕੀਤਾ। ਸੋ ਇਹ ਨੁਕਸਾਨ ਤਾਂ ਬਹੁਤ ਵੱਡਾ ਹੋ ਗਿਆ, ਪਰ ਅਸੀਂ ਹੁਣ ਉਸ ਕੰਪਨੀ ਦੇ ਖਿਲਾਫ ਉਹਨੂੰ ਨੋਟਿਸ ਦਿੱਤਾ ਕਿ ਤੁਹਾਡੀ ਕੀ ਰਿਪੋਰਟ ਸੀ, ਕੀ ਤੁਹਾਡੀ ਉਹ ਸੀ, ਸਾਰਾ ਅਸੀਂ ਉਹਦੇ ਖਿਲਾਫ ਕਾਰਵਾਈ ਕਰਾਂਗੇ ਹੁਣ।
ਕਿਹੜੀ ਕੰਪਨੀ ਹੈ, ਕਦੋਂ ਤੋਂ ਪੰਜਾਬ ਸਰਕਾਰ ਦੇ ਨਾਲ ਹੈ, ਡੈਮਾਂ ਦੇ ਮਸਲੇ ਤੇ ਕੰਮ ਕਰ ਰਹੀ ਸੀ? ਕੋਈ ਨਵਾਂ ਟੈਂਡਰ ਇਸ ਨੇ ਲਿੱਤਾ ਸੀ ਜਾਂ ਪਹਿਲਾਂ ਵੀ ਇਹ ਕੰਮ ਕਰ ਰਹੀ ਹੈ ਇਸ ਤਰ੍ਹਾਂ ਦੇ?
ਦੇਖੋ, ਪਹਿਲਾਂ ਦਾ ਨਹੀਂ, ਇੱਕ ਟੈਂਡਰ ਕੱਢਦੇ ਆ, ਟੈਂਡਰ ਦੇ ਵਿੱਚ ਕਿੰਨੀਆਂ ਕੰਪਨੀਆਂ ਦੇ ਨੇ, ਸਾਰਾ ਆਨਲਾਈਨ ਸਿਸਟਮ ਹੈ। ਇਹ ਕੰਪਨੀ ਹੈ ਲੈਵਲ 9 ਬਿਜ਼ ਪ੍ਰਾਈਵੇਟ ਲਿਮਟਿਡ। ਹੁਣ ਇਹ ਦੇਖੋ, ਕੰਪਨੀਆਂ ਆਉਂਦੀਆਂ ਨੇ, ਹੁਣ ਕੰਪਨੀਆਂ ਦਾ ਕਿਆ ਪਤਾ ਲੱਗਦਾ? ਕੰਪਨੀਆਂ ਆਉਂਦੀਆਂ ਨੇ, ਕੰਪਨੀਆਂ ਟੈਂਡਰ ਪਾਉਂਦੀਆਂ ਨੇ, ਆਪਦੀ ਜਿਹੜੀ ਉਹਨਾਂ ਦੀ ਸਾਰੀ ਉਹ ਦੇਖੀ ਜਾਂਦੀ ਹੈ, ਪਾਸਟ ਉਹਨਾਂ ਦਾ ਕੀ ਹੈ, ਐਕਸਪੀਰੀਅੰਸ ਦੇਖਿਆ ਜਾਂਦਾ ਹੈ, ਉਹਨਾਂ ਦੀ ਐਲੀਜੀਬਿਲਿਟੀ ਦੇਖੀ ਜਾਂਦੀ ਹੈ, ਉਹ ਦੇਖ ਕੇ ਟੈਂਡਰ ਦਿੱਤਾ।
ਮੰਤਰੀ ਜੀ, ਲੇਕਿਨ ਜਿਹੜੀ ਵੀਡੀਓ ਆਈਆਂ ਕਿ ਜਦੋਂ ਪਾਣੀ ਦਾ ਲੈਵਲ ਵਧਿਆ, ਫਲੱਡ ਗੇਟ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ, ਫਲੱਡ ਗੇਟ ਨਹੀਂ ਖੁੱਲੇ, ਜਿਸ ਤੋਂ ਬਾਅਦ ਪਿੱਲਰ ਤੋੜਦਾ ਹੋਇਆ ਪਾਣੀ ਜਿਹੜਾ ਫਲੱਡ ਗੇਟਾਂ ਨੂੰ ਨਾਲ ਰਹਿ ਕੇ ਅੱਗੇ ਵੱਧ ਗਿਆ। ਤੇ ਇਹ ਕਿਤੇ ਨਾ ਕਿਤੇ ਨੈਗਲੀਜੈਂਸੀ ਨਹੀਂ ਸੀ ਕਿ ਫਲੱਡ ਗੇਟ ਐਨ ਵਕਤ ਤੇ ਖੁੱਲੇ ਹੀ ਕੋਈ ਨਹੀਂ? ਉਹਨਾਂ ਦੀ ਕਿਆ ਮੇਨਟੇਨੈਂਸ ਵੀ ਕੰਪਨੀ ਨੇ ਨਹੀਂ ਕੀਤੀ? ਉਹ ਤੇ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀ ਵੀ ਜ਼ਿੰਮੇਵਾਰੀ ਬਣਦੀ ਸੀ।
ਨਹੀਂ, ਪੰਜਾਬ ਸਰਕਾਰ ਨੇ ਆਪਦੀ ਜ਼ਿੰਮੇਵਾਰੀ, ਦੇਖੋ, ਇਹ ਤੋਂ ਵੱਧ ਜ਼ਿੰਮੇਵਾਰੀ ਕਿਆ ਹੋਏਗੀ ਕਿ ਅਸੀਂ ਵੀ is it fit for any situation in flood? ਅਸੀਂ ਉਹਦੇ ਲਈ ਟੈਂਡਰ ਦੇਤਾ, ਕੰਪਨੀ ਨੇ ਆ ਕੇ ਟੈਂਡਰ ਲੈ ਲਿਆ, ਕੰਪਨੀ ਨੇ ਰਿਪੋਰਟ ਦਿੱਤੀ। ਔਰ ਮੈਂ ਨਾਲ ਇਹ ਵੀ ਕਹਿਣਾ ਚਾਹੂੰ, ਮੈਂ ਕੋਈ ਡਿਫੈਂਡ ਨਹੀਂ ਕਰਦਾ। ਅਸੀਂ ਉੱਥੇ ਕਹਿੰਦੇ ਹਾਂ ਵੀ ਕੰਪਨੀ ਨੇ ਗਲਤ ਕੀਤਾ, ਕੰਪਨੀ ਨੇ ਰਿਪੋਰਟ ਦਿੱਤੀ, ਅਸੀਂ ਰਿਲਾਈ ਕਰਨਾ ਹੀ ਪੈਣਾ ਨਾ ਕੰਪਨੀਆਂ ਤੇ।
ਹੁਣ ਐਡੇ ਐਡੇ ਡੈਮ ਬਣੇ ਨੇ, ਇਹ ਵੀ ਤੇ ਕੰਪਨੀਆਂ ਨੇ ਬਣਾਏ ਨੇ, ਠੇਕੇਦਾਰਾਂ ਨੇ, ਇੰਜੀਨੀਅਰ ਨੇ ਬਣਾਏ ਨੇ।
ਲੇਕਿਨ ਇਹਤਿਆਤ ਦੇ ਤੌਰ ਤੇ ਮੰਤਰੀ ਜੀ, ਇਹ ਵੀ ਕਿਹਾ ਜਾਂਦਾ ਹੈ ਕਿ ਮਾਨਸੂਨ ਸੀਜ਼ਨ ਤੋਂ ਪਹਿਲਾਂ ਫਲੱਡ ਗੇਟ ਜਿਹੜੇ ਨੇ ਉਹਨਾਂ ਨੂੰ ਚੈੱਕ ਕੀਤਾ ਜਾਂਦਾ ਹੈ, ਉਹਨਾਂ ਦੀ ਮੇਨਟੇਨੈਂਸ ਹੁੰਦੀ ਹੈ ਕਿ ਉਹ ਠੀਕ ਢੰਗ ਦੇ ਨਾਲ ਖੁੱਲ ਰਹੇ ਨੇ, ਨਹੀਂ ਖੁੱਲ ਰਹੇ। ਇਸ ਤਰ੍ਹਾਂ ਦੀ ਚੈਕਿੰਗ ਹੋਈ ਸੀ ਜੀ?
ਚੈਕਿੰਗ ਤੋਂ ਤੁਸੀਂ ਇਹ ਵੀ ਦੇਖਿਆ ਹੋਵੇਗਾ, ਉੱਥੇ ਦਰਖਤ ਥੇ ਪੂਰੇ ਦੇ ਪੂਰੇ, ਵੱਡੇ ਪੱਥਰ ਉੱਥੇ ਪਏ ਸੀ ਮਤਲਬ ਬਹੁਤ ਕੁਝ ਸੀ ਉੱਥੇ। ਪਰ ਇਹ ਜੇ ਸਾਡੇ ਡਿਪਾਰਟਮੈਂਟ ਦੀ ਕਿਸੇ ਪਾਸੇ ਵੀ ਕੋਈ ਕਮੀ ਉੱਥੇ ਨਹੀਂ ਨਜ਼ਰ ਆਈ। ਕੰਪਨੀ ਨੇ 26/12 ਨੂੰ ਰਿਪੋਰਟ ਕੀਤੀ ਹੈ, ਸਾਰੇ 6 ਮਹੀਨੇ 8 ਮਹੀਨੇ ਹੋਏ ਨੇ ਨਾ। ਜਿਹੜੀ ਕੰਪਨੀ 8 ਮਹੀਨੇ ਪਹਿਲਾਂ ਸਾਨੂੰ ਰਿਪੋਰਟ ਸਹੀ ਓਕੇ ਦੀ ਦਿੰਦੀ ਹੈ, ਸਾਰੇ ਸਟਰਕਚਰ ਚੈੱਕ ਹੋਏ ਨੇ, ਸਾਰੇ ਪਿੱਲਰ ਚੈੱਕ ਹੋਏ ਨੇ, ਉਹ ਕੋਈ ਐ ਨਹੀਂ ਇੱਕ ਦਿਨ ਚ ਕਰਤਾ ਉਹਨਾਂ ਨੇ, ਬੜੇ ਦਿਨ ਲੱਗੇ ਉੱਥੇ।
ਕੀ ਐਕਸ਼ਨ ਲੈਣ ਜਾ ਰਹੇ ਹੋ ਕੰਪਨੀ ਖਿਲਾਫ?
ਬਿਲਕੁਲ ਨੋਟਿਸ ਦਿੱਤਾ ਉਹਨਾਂ ਨੂੰ, ਕੰਪਨੀ ਨੂੰ, ਅਸੀਂ ਕਾਰਵਾਈ ਕਰਾਂਗੇ ਉਹਨਾਂ ਦੇ ਖਿਲਾਫ।
ਬੰਦੇ ਦੀ ਡੈਥ ਹੋਈ ਹੈ, ਕ੍ਰਿਮੀਨਲ ਪ੍ਰੋਸੀਡਿੰਗ ਹੋਏਗੀ?
ਬਿਲਕੁਲ ਸਾਰੀ ਅਸੀਂ ਸਭ ਕੁਝ ਕਰਾਂਗੇ। ਅਸੀਂ ਉਹਨਾਂ ਨੂੰ ਹਾਲੇ ਫਿਲਹਾਲ ਨੋਟਿਸ ਦਿੱਤਾ ਹੈ, ਅਸੀਂ ਸਭ ਕੁਝ ਕਰਾਂਗੇ। ਅਸੀਂ ਆਪਦਾ ਬੰਦਾ ਜਿਹੜਾ ਖੋਹ ਲਿਆ, ਸਾਨੂੰ ਬੜਾ ਦੁੱਖ ਵੀ ਹੈ ਉਸ ਚੀਜ਼ ਦਾ। ਪਰ ਦੇਖੋ ਹੁਣ ਉਹਦੇ 'ਚ ਐਡੇ ਐਡੇ ਪੱਥਰ ਪਏ ਆ ਉੱਥੇ ਜਿਹੜੇ ਹਿਲਾ ਦਿੰਦੇ ਆ ਕਿਸੇ ਚੀਜ਼ ਨੂੰ, ਦਰਖਤ ਪੂਰੇ ਦੇ ਪੂਰੇ ਪਏ ਆ, ਬਹੁਤ ਕੁਝ ਉੱਥੇ ਰੁੜ ਕੇ ਆਉਂਦਾ। ਸੋ ਇਸ ਕਰਕੇ ਉਹ ਹਾਲਤ ਬਣ ਗਏ। ਬਾਕੀ ਇਹ ਨਹੀਂ ਹੈ ਵੀ ਡਿਪਾਰਟਮੈਂਟ ਵੱਲੋਂ ਕੋਈ ਅਸੀਂ ਕਿਸੇ ਕਿਸਮ ਦੀ, ਹੁਣ ਸਾਡੇ ਹੋਰ ਡੈਮ ਵੀ ਨੇ, ਸਾਰੇ ਡੈਮਾਂ ਦੇ ਵਿੱਚ ਉਹਨੂੰ ਇਸੇ ਤਰ੍ਹਾਂ ਕੰਪਨੀਆਂ ਉਹਨਾਂ ਦੇ ਰਿਪੇਅਰ ਕਰਦੀਆਂ ਨੇ, ਉਹਨਾਂ ਦੀ ਫਿਟਿੰਗ ਦਾ ਸਰਟੀਫਿਕੇਟ ਦਿੰਦੀਆਂ ਨੇ। ਸੋ ਇਸ ਤਰ੍ਹਾਂ ਸਾਰਾ ਦਿੱਤਾ।
ਇੱਕ ਹਰਿਆਣਾ ਦੇ ਮੁੱਖ ਮੰਤਰੀ ਦੀ ਚਿੱਠੀ ਆਈ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਰਾਹਤ ਚਾਹੀਦੀ ਹੈ, ਕੋਈ ਸਮੱਗਰੀ ਚਾਹੀਦੀ ਹੈ ਤੇ ਅਸੀਂ ਮਦਦ ਕਰਨ ਲਈ ਤਿਆਰ ਹਾਂ, ਸਾਨੂੰ ਦੱਸੋ ਕਿਸ ਤਰ੍ਹਾਂ ਅਸੀਂ ਤੁਹਾਡੀ ਮਦਦ ਕਰ ਸਕਦੇ ਹਾਂ।
ਉਸ ਚਿੱਠੀ ਦਾ ਸਵਾਗਤ ਹੈ, ਪਰ ਇੱਕ ਚਿੱਠੀ ਹੋਰ ਭੇਜਤੀ ਉਹਨਾਂ ਨੇ ਨਾਲ। ਉਹ ਚਿੱਠੀ ਤਾਂ ਭੇਜਤੀ ਮਦਦ ਕਰਨ ਲਈ ਨਾ, ਦੂਜੀ ਚਿੱਠੀ ਭੇਜਤੀ ਕਿ ਜਿਹੜਾ ਪਾਣੀ ਤੁਸੀਂ ਸਾਡੇ ਛੱਡ ਰਹੇ ਆ ਭਾਖੜਾ ਡੈਮ ਤੇ ਆਪਣਾ ਉਹਨਾਂ ਦੇ ਆਪਣਾ ਕੀ ਇਸ ਨੂੰ ਲਿਖਤੀ ਇਹਨਾਂ ਨੇ ਚਿੱਠੀ ਚੇਅਰਮੈਨ BBMB ਨੂੰ ਕਿ ਸਾਡੇ ਪਾਣੀ ਨਾ ਛੱਡਿਓ, ਪੰਜਾਬ ਨੂੰ ਡੁੱਬ ਜਾਣ ਦਿਓ।
BBMB ਨੂੰ, ਬਿਲਕੁਲ,
ਸਾਡਾ ਜਿਹੜਾ ਪਾਣੀ ਹੈ 7900 ਕਿਊਸਿਕ ਦਾ ਇੰਡੈਂਟ ਲੱਗਿਆ ਸੀ, ਸਾਡਾ 6250 ਕਿਊਸਿਕ ਕਰ ਦਿਓ। ਕੱਲ੍ਹ ਚਿੱਠੀ ਲਿਖੀ ਉਹਨਾਂ ਨੇ।
ਯਾਨੀ ਪਾਣੀ ਘਟਾਉਣ ਦੀ ਮੰਗ ਕਰ ਰਹੇ ਨੇ?
ਬਿਲਕੁਲ ਬਿਲਕੁਲ।
ਰੀਜ਼ਨ ਕੀ ਦੇ ਰਹੇ ਨੇ ਇਸ ਪਿੱਛੇ?
ਰੀਜ਼ਨ ਵੀ ਦੇ ਰਹੇ ਨੇ, ਕਹਿੰਦੇ ਸਾਡੀ ਪਾਪੂਲੇਸ਼ਨ ਠੀਕ ਰਹੇ, ਸਾਡਾ ਕਨਾਲ ਸਿਸਟਮ ਠੀਕ ਰਹੇ, and to ensure safety of our canal system and population, ਕਿ ਸਾਡਾ ਕਨਾਲ ਸਿਸਟਮ, ਸਾਡੇ ਪਾਪੂਲੇਸ਼ਨ ਦੀ ਸੇਫਟੀ ਇਸ ਗੱਲ ਦੇ ਨਾਲ ਹੈ ਕਿ ਸਾਡੇ ਪਾਣੀ ਘੱਟ ਛੱਡੋ ਤੇ ਪਾਣੀ 'ਚ ਅਸੀਂ ਡੁੱਬ ਰਹੇ ਹਾਂ, ਜਿਸ ਪਾਣੀ ਦੇ ਡੁੱਬਣ ਕਰਕੇ ਸਾਨੂੰ ਹੈਲਪ ਦੀ ਆਫਰ ਦੇ ਰਹੇ ਨੇ, ਤਾਂ ਇਹ 'ਚ ਹਿੱਸਾ ਵੰਡਾ ਲਓ, ਸਾਡੀ ਹੈਲਪ ਹੋ ਗਈ ਤੀ।
ਸੋ ਮੈਂ ਇਸ ਗੱਲ ਨੂੰ ਅਸੀਂ ਮਾੜਾ ਨਹੀਂ ਕਹਿੰਦੇ ਜੇ ਹੈਲਪ ਕਰਨੀ ਚਾਹੁੰਦੇ ਨੇ, ਪਰ ਇੱਕ ਪਾਸੇ ਹੈਲਪ ਹੈ ਤੇ ਦੂਜੇ ਪਾਸੇ ਡੋਬਣ ਦੀ ਗੱਲ ਕਰਦੇ ਆ। ਹੈਲਪ ਕਰਨੀ ਹੈ, ਸਾਫ਼ ਮਨ ਦੇ ਨਾਲ ਆਓ। ਬਹੁਤ ਸੰਸਥਾਵਾਂ ਸਾਡਾ ਸਾਥ ਦੇ ਰਹੀਆਂ ਨੇ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਪਰ ਆਹ ਦੋ ਗੱਲਾਂ ਨਾ ਕਰੋ ਵੀ ਲੋਕਾਂ ਮੂਹਰੇ ਹਮਦਰਦੀ ਦੀ ਗੱਲ ਕਰੋ ਤੇ ਆਹ ਲੈਟਰ ਵੀ ਦੱਸ ਦਿਓ ਵੀ ਆਹ ਲੈਟਰ ਲਿਖੇ ਜਾ ਰਹੇ ਨੇ।
ਕੇਂਦਰ ਨੇ ਕੋਈ ਹੱਥ ਪੱਲਾ ਫੜਾਇਆ, ਕੋਈ ਵਿਸ਼ੇਸ਼ ਪੈਕੇਜ ਦੇਣ ਦੀ ਗੱਲ ਕੀਤੀ ਹੈ ਕੇਂਦਰ ਦੀ ਤਰਫੋਂ? ਕਿਉਂਕਿ ਸੁਨੀਲ ਜਾਖੜ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਰਹੇ ਨੇ ਇਸ ਵਕਤ ਸਰਕਾਰ ਦੀ ਕਾਰਜਸ਼ੈਲੀ ਦੇ ਉੱਪਰ।
ਸੁਨੀਲ ਜਾਖੜ ਨੂੰ ਜੀ ਨੂੰ ਵੈਸੇ ਵੱਡੇ ਪਾਰਲੀਮੈਂਟੇਰੀਅਨ ਨੇ, ਪਹਿਲਾਂ ਤਾਂ ਬੋਲਣ ਦੇ ਅਧਿਕਾਰ ਨਹੀਂ, ਕਿਉਂਕਿ ਇਹ ਬਿਲਕੁਲ ਤੈਅ ਹੋ ਚੁੱਕਿਆ ਕਿ ਬੀਜੇਪੀ ਦੀ ਸੈਂਟਰ ਦੀ ਸਰਕਾਰ ਪੰਜਾਬ ਵਿਰੋਧੀ ਹੈ। ਦੂਜੀ ਜਿਹੜੀ ਕਹਿ ਰਹੇ ਨੇ ਇਹ ਸੁਨੀਲ ਜਾਖੜ ਸਾਹਿਬ ਕਿ ਅਸੀਂ ਆਹ ਡਿਜ਼ਾਸਟਰ ਮੈਨੇਜਮੈਂਟ ਦਾ ਪੈਸਾ ਆ ਗਿਆ, ਪਹਿਲਾਂ ਤਾਂ ਪੈਸਾ ਹੈ ਹੀ ਨਹੀਂ ਕਿਸੇ ਦਾ, ਪੈਸਾ ਲੋਕਾਂ ਦਾ, ਭਾਵੇਂ ਸੈਂਟਰ ਗਵਰਨਮੈਂਟ ਲਵੇ ਹੋਵੇ ਭਾਵੇਂ ਸਾਡੇ ਲਵੇ ਹੋਵੇ। ਤੇ ਜੇ ਪੈਸਾ ਡਿਜ਼ਾਸਟਰ ਮੈਨੇਜਮੈਂਟ ਦਾ ਹੈ, ਪੈਸਾ ਤਾਂ ਸਾਡੇ ਕੋਲੇ ਪਿਆ, ਪਰ ਖਰਚਣ ਦਾ ਅਧਿਕਾਰ ਨਹੀਂ ਸਾਨੂੰ। ਸਾਨੂੰ ਕੋਈ ਖਰਚਣ ਦਾ ਅਧਿਕਾਰ ਨਹੀਂ, ਉਹਦੇ ਲਈ ਰੂਲ ਤੈਅ ਕਰ ਰਹੀ ਹੈ ਸੈਂਟਰ ਗਵਰਨਮੈਂਟ। ਤੇ ਜਦੋਂ ਸਾਨੂੰ ਖਰਚਣ ਦਾ ਹੀ ਅਧਿਕਾਰ ਨਹੀਂ ਤੇ ਸਾਡੇ ਕੋਲੇ ਪੈਸੇ ਦਾ ਮਤਲਬ ਕੀ ਹੈ? ਸਾਡੇ ਡਿਸਪੋਜ਼ਲ ਤੇ ਚਾਹੀਦਾ, ਹਰ ਉਸ ਸਟੇਟ ਦੇ ਡਿਸਪੋਜ਼ਲ ਤੇ ਚਾਹੀਦਾ ਜਿੱਥੇ ਇਸ ਤਰ੍ਹਾਂ ਦੀ ਤਬਾਹੀ ਆਉਂਦੀ ਹੈ, ਆਫਤ ਆਉਂਦੀ ਹੈ। ਉਹ ਅਧਿਕਾਰ ਹੈ ਨਹੀਂ ਸਾਡੇ ਕੋਲੇ, ਤੇ ਫਿਰ ਉਹਨਾਂ ਪੈਸਿਆਂ ਦੀ ਕੀ ਗੱਲ ਹੈ? ਤੇ ਨਾਲ ਮੈਂ ਸੁਨੀਲ ਜਾਖੜ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ BSF ਦੀਆਂ ਚੌਂਕੀਆਂ ਜਿਹੜੀਆਂ ਪੰਜਾਬ ਦੇ ਵਿੱਚ ਸਥਿਤ ਨੇ, ਸਾਡੇ ਪਹਾੜਾਂ ਦੇ ਵਿੱਚ ਸਥਿਤ ਨੇ, ਉਹਨਾਂ ਨੂੰ ਉੱਥੇ ਸਟੱਡਸ ਦੀ ਲੋੜ ਹੈ, ਰਿਵੈਟਮੈਂਟ ਦੀ ਲੋੜ ਹੈ। ਉਹ ਚੌਕੀਆਂ ਰੁੜ ਰਹੀਆਂ ਨੇ। ਅਸੀਂ 200 ਕਰੋੜ ਰੁਪਈਆ 2 ਸਾਲ ਹੋ ਗਏ ਮੰਗਿਆਂ ਨੂੰ, ਅਸੀਂ ਲੈਟਰ ਲਿਖ ਲਿਆ ਉਹਨਾਂ ਨੂੰ ਤੇ ਉਹ 200 ਕਰੋੜ ਨਹੀਂ ਸਾਨੂੰ ਦਿੱਤਾ, 2 ਸਾਲ 'ਚ ਤਾਂ ਲਿਆ ਨਹੀਂ ਸਕੇ। ਮਿਹਰਬਾਨੀ ਕਰੋ ਉੱਥੋਂ ਲਿਆ ਦਿਓ ਉਹ। ਤੇ ਸੈਂਟਰ ਗਵਰਨਮੈਂਟ ਨੂੰ ਹੁਣ ਉਹਨਾਂ ਦਾ ਫਰਜ਼ ਬਣਦਾ, ਡਿਊਟੀ ਬਣਦੀ ਆ, ਸੈਂਟਰ ਗਵਰਨਮੈਂਟ ਦੀ ਬਦੌਲਤ ਆ ਜਿਹੜਾ ਸਾਡੇ ਨੁਕਸਾਨ ਹੋ ਰਹੇ ਨੇ, ਸਾਡੇ ਪਾਣੀਆਂ ਦੀਆਂ ਵੰਡਾਂ ਹੋਈਆਂ। ਸੋ ਇਹ ਗਲਤ ਪਾਣੀਆਂ ਦੀ ਵੰਡ ਕਰਕੇ ਸਾਡੇ ਪਾਣੀ ਦੂਜੇ ਸੂਬਿਆਂ ਨੂੰ ਦਿੱਤੇ ਗਏ, ਅਸੀਂ ਉਹ ਤਾਂ ਝੱਲ ਲਿਆ। ਅੱਜ 3 ਲੱਖ ਏਕੜ ਸਾਡੀ ਫਸਲ ਮਰੀ ਹੈ, ਲੱਖਾਂ ਘਰ ਸਾਡੇ, ਹਜ਼ਾਰਾਂ ਘਰ ਨੇ ਜਿਹੜੇ ਉਹ ਬਰਬਾਦ ਹੋ ਗਏ। ਇਹਦੀ ਸਾਰੀ ਭਰਪਾਈ ਹੈ ਜਿਹੜੀ one to all centre government ਨੂੰ ਕਰਨੀ ਚਾਹੀਦੀ।
ਕਰਨ ਜਾ ਰਹੇ ਹੋ ਡਿਮਾਂਡ ਸੈਂਟਰ ਨੂੰ ਕੋਈ?
ਅਸੀਂ ਬਿਨਾਂ ਡਿਮਾਂਡ ਕੀਤੇ ਹੁਣ ਉਹ ਤਾਂ ਅੱਖਾਂ ਖੋਲ੍ਹਣ, ਉਹ ਪੂਰਾ ਦੁਨੀਆ ਜਾਣਦੀ ਹੈ ਕਿ ਫਿਰ ਮੰਗਣ ਦੀ ਗੱਲ ਆ ਗਈ, ਫਿਰ ਇਹੀ ਗੱਲ ਆ ਗਈ ਵੀ ਅਸੀਂ ਜਾ ਕੇ ਮੰਗੀਏ। ਅੱਜ ਦੂਜੀਆਂ ਸੰਸਥਾਵਾਂ ਆ ਰਹੀਆਂ ਨੇ, ਆਹ ਸਟੇਟ ਤੋਂ ਅਸੀਂ ਕਿਹੜਾ ਹਰਿਆਣੇ ਵਾਲੇ ਤੋਂ ਮੰਗਣ ਗਏ ਤੇ ਲੈਟਰ ਤਾਂ ਉਹਨਾਂ ਨੇ ਵੀ ਸਾਨੂੰ ਲਿਖਤਾ ਤੇ ਉੱਥੇ ਤਾਂ ਕੋਈ ਹਮਦਰਦੀ ਦਾ ਸ਼ਬਦ ਵੀ ਨਹੀਂ ਆਇਆ ਅੱਜ ਤੱਕ। ਸੋ ਜ਼ਿੰਮੇਵਾਰੀ ਨਿਭਾਓ, ਕਾਂਸਟੀਟਿਊਸ਼ਨ ਦਾ ਸਨਮਾਨ ਕਰੋ, ਫੈਡਰਲ ਸਿਸਟਮ ਦਾ ਸਨਮਾਨ ਕਰੋ। ਸਾਰੀ ਜਿਹੜੀ ਸਾਡੇ ਇੱਥੇ ਭਾਵੇਂ 20,000 ਕਰੋੜ ਦੀ ਸਾਡੀ ਉਹ ਆ ਨੁਕਸਾਨ ਹੋਇਆ ਤੇ ਇਹਨੂੰ ਸਾਰੇ ਨੁਕਸਾਨ ਦੀ ਭਰਪਾਈ ਕਰਨ।
ਇੱਕ ਆਖਰੀ ਸਵਾਲ ਚਲਦੇ ਚਲਦੇ, ਇੱਕ ਤੁਹਾਡੀ ਵੀਡੀਓ ਤਿੰਨ ਮੰਤਰੀਆਂ ਦੀ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਕੀਤੀ ਜਾ ਰਹੀ ਹੈ, ਕਹਿੰਦੇ ਹੜ੍ਹਾਂ ਦੀ ਸਿਚੁਏਸ਼ਨ ਦੇ ਵਿੱਚ ਵੀ ਮੰਤਰੀਆਂ ਨੂੰ ਸਵੀਡਨ ਤੇ ਗੋਆ ਯਾਦ ਆ ਰਿਹਾ।
ਤੇ ਉਹ ਐਂ ਵੀ ਦੱਸਿਆ ਹੋਊਗਾ ਉੱਥੇ ਵੀ ਅਸੀਂ ਜਾ ਕਿੱਥੇ ਰਹੇ ਤੇ ਇਹ ਵੀ ਤੇ ਦੱਸਣਾ ਚਾਹੀਦਾ ਸੀ ਜਿਨ੍ਹਾਂ ਨੇ ਵੀਡੀਓ ਵਾਇਰਲ ਕੀਤੀ ਹੈ।
ਪ੍ਰਤਾਪ ਸਿੰਘ ਬਾਜਵਾ ਨੇ ਟਵੀਟ ਕੀਤਾ।
ਹਾਂ, ਪ੍ਰਤਾਪ ਸਿੰਘ ਬਾਜਵਾ ਜੀ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਐਂ ਵੀ ਦੱਸ ਦਿੰਦੇ ਵੀ ਇਹ ਜਾ ਕਿੱਥੇ ਰਹੇ ਤੇ ਅਸੀਂ ਕੋਈ ਪਿਕਨਿਕ ਮਨਾਉਣ ਜਾ ਰਹੇ ਸੀ? ਅਸੀਂ ਜਾ ਰਹੇ ਤੇ 20-20 ਫੁੱਟ ਪਾਣੀ ਸੀ ਸਤਲੁਜ ਦਰਿਆ ਦੇ ਵਿੱਚ। ਅਸੀਂ ਸ਼ਾਮ ਨੂੰ 6:30 ਵਜੇ ਅਸੀਂ ਚਾਰ ਲੋਕਾਂ ਨੂੰ ਬਚਾਉਣ ਦੇ ਲਈ ਜਾ ਰਹੇ ਸੀ, ਕਿਸ਼ਤੀ ਦੇ ਵਿੱਚ ਜਾ ਰਹੇ ਸੀ। ਕਿਸ਼ਤੀ 'ਚ ਬੈਠਿਆਂ ਗੱਲ ਹੋਈ ਆ ਕਿ ਹੁਣ ਅਸੀਂ ਮੂੰਹ ਬੰਦ ਕਰ ਲਈਏ, ਅਸੀਂ ਮੂੰਹ ਸੀਮ ਲਈਏ। ਉੱਥੇ ਗੱਲ ਇੱਕ ਜਨਰਲ ਚੱਲੀ ਆ ਕਿ ਆ ਜਿਵੇਂ ਕਿਸ਼ਤੀ ਦੀ ਗੱਲ ਚੱਲੀ ਵੀ ਕਿਸ਼ਤੀ ਚੱਲੇ ਆ, ਉਹ ਮੰਤਰੀ ਸਾਹਿਬ ਨੇ, ਹਰਭਜਨ ਜੀ ਨੇ ਕਹਿ ਦਿੱਤੀ, ਕਹਿੰਦਾ ਸਵੀਡਨ ਦੇ ਵਿੱਚ ਇਹੋ ਜਿਹੇ ਕਰੂਜ਼ਰ ਚੱਲਦੇ ਆ। ਤੇ ਉਹ ਨਾਲ ਮੈਂ ਕਿਤੇ ਇੱਕ ਅੱਧੀ ਵਾਰੀ ਗੋਆ ਗਿਆ, ਮੈਂ ਕਹਿ ਤਾ ਵੀ ਹਾਂ ਗੋਆ 'ਚ ਵੀ ਚੱਲਦੇ ਆ। ਤੇ ਕਿਹੜੀ ਗੱਲ ਹੋ ਗਈ ਫਿਰ? ਬਾਜਵਾ ਸਾਹਿਬ ਨਾਲ ਐਂ ਤਾਂ ਕਹਿ ਦਿੰਦੇ ਵੀ ਇਹ ਤਿੰਨ ਮੰਤਰੀ ਜਾ ਕਿੱਥੇ ਰਹੇ ਤੇ ਕਿੰਨਾ ਲੋਕਾਂ ਨੂੰ ਬਚਾਉਣ ਜਾ ਰਹੇ ਸੀ। ਮੈਂ ਹੈਰਾਨ ਆ ਇਹਨਾਂ ਦੀ, ਇਹਨਾਂ ਗੱਲਾਂ ਤੇ ਟਾਈਮ ਲਾ ਰਹੇ। ਮਹਾਰਾਜ, ਉਹਨਾਂ ਲੋਕਾਂ ਨਾਲ ਹਮਦਰਦੀ ਜ਼ਾਹਰ ਕਰੋ, ਉਹਨਾਂ ਲੋਕਾਂ ਦੇ ਕੰਮ ਆਓ ਜਿਹੜੇ ਲੋਕ ਅੱਜ ਦੁਵਿਧਾ ਦੇ ਵਿੱਚ ਨੇ, ਲੋਕ ਫਸੇ ਹੋਏ ਆ। ਇਹਨਾਂ ਗੱਲਾਂ ਨੂੰ ਛੱਡੋ, ਇਹਨਾਂ ਗੱਲਾਂ ਦਾ ਜਵਾਬ ਫਿਰ ਦੇਵਾਂਗੇ ਜਦੋਂ ਇਲੈਕਸ਼ਨ ਦੀ ਗੱਲ ਆਈ, ਰਾਜਨੀਤੀ ਦੀ ਗੱਲ ਆਈ। ਰਾਜਨੀਤੀ ਆਪਦੇ ਘਰੇ ਰੱਖੋ।
ਬਿਲਕੁਲ, ਯਾਨੀ ਸਿੱਧੇ ਤੌਰ ਤੇ ਠੋਕਵਾਂ ਜਵਾਬ ਦਿੱਤਾ ਗਿਆ ਹੈ ਵਿਰੋਧੀਆਂ ਨੂੰ। ਨਾਲੋਂ ਨਾਲ ਇਹ ਵੀ ਗੱਲ ਕੀਤੀ ਗਈ ਹੈ ਕਿ ਜਿਸ ਢੰਗ ਦੇ ਨਾਲ ਸਰਕਾਰ ਤੇ ਉਪਰਾਲੇ ਕਰ ਰਹੀ ਹੈ, ਲੇਕਿਨ ਕੇਂਦਰ ਨੂੰ ਵੀ ਹੁਣ ਹੱਥ ਪੱਲਾ ਫੜਾਉਣ ਦੀ ਲੋੜ ਹੈ, ਕਿਉਂਕਿ ਇਸ ਵਕਤ ਪੰਜਾਬ ਨੂੰ ਆਰਥਿਕ ਮਦਦ ਦੀ ਵੱਡੇ ਪੱਧਰ ਤੇ ਜ਼ਰੂਰਤ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, DainikSavera ਟੀਵੀ, ਚੰਡੀਗੜ੍ਹ।